ਭਗਤ ਸੈਨ ਜੀ ਦਾ ਵੀ ਅੱਜ ਆਗਮਨ ਦਿਵਸ ਹੈ। ਅੱਜ ਸੰਗਰਾਂਦ ਦਾ ਦਿਨ ਹੈ। ਗੁਰਬਾਣੀ ਦੇ ਅੰਦਰ ਫਰਮਾਨ ਹੁੰਦਾ ਹੈ, ਸੈਨ ਨਾਈ ਬੁਤਕਾਰਿਆ, ਓਹੁ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ, ਭਗਤਾਂ ਮੈਂ ਗਣਿਆ। ਸੈਨ ਨਾਈ ਬੁਤਕਾਰੀਆ। ਅੱਜ ਸਮਾਂ ਕੁਝ ਹੋਰ ਹੈ। ਪਿਛਲੇ ਸਮਿਆਂ ਦੇ ਵਿੱਚ ਜਦੋਂ ਕਿਸੇ ਦਾ ਵਿਆਹ ਸ਼ਾਦੀ ਦਾ ਕੰਮ ਹੁੰਦਾ, ਤੇ ਜਿਵੇਂ ਅੱਜ ਕੱਲ੍ਹ ਸਾਡੇ ਬੱਚੇ ਕਾਰਡ ਛਪਾ ਲੈਂਦੇ ਨੇ ਤੇ ਆਪ ਹੀ ਵੰਡਦੇ ਨੇ, ਉਦੋਂ ਇਹ ਕੰਮ ਨਾਈ ਦਾ ਹੁੰਦਾ। ਵਿਆਹ ਦੀ ਜਿੰਨੀ ਵੀ ਜ਼ਿੰਮੇਵਾਰੀ ਸੀ, ਇਹ ਨਾਈ ਦੀ ਹੁੰਦੀ। ਇਹਨੂੰ ਕਹਿੰਦੇ ਨੇ ਬੁੱਤੀਆਂ ਕਰਨ ਵਾਲਾ, ਭਾਵ ਲੋਕਾਂ ਦੇ ਮਰਨੇ ਪਰਨੇ ਸੰਦੇਸ਼ ਖੁਸ਼ੀ ਗਮੀ ਦੇ ਵਿੱਚ ਪਰਿਵਾਰ ਦੇ ਨਾਲ ਮਿਲ ਕੇ ਪਰਿਵਾਰਿਕ ਸਾਂਝ ਬਣਾ ਕੇ ਰੱਖਣ ਵਾਲਾ। ਸੈਨ ਨਾਈ ਸੀ ਜਿਹੜਾ, ਇਹ ਰਾਜੇ ਦੀ ਨੌਕਰੀ ਕਰਦਾ ਸੀ। ਇਹਨਾਂ ਦਾ ਜਨਮ ਹੈ ਜਿਹੜਾ ਉਹ ਰਾਏ ਦੇ ਘਰ 1390 ਈਸਵੀ ਨੂੰ ਪਿੰਡ ਸੋਹਲ ਠਠਿਆਣਾ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਹੋਇਆ। ਆਪ ਜੀ ਦਾ ਵਿਆਹ ਸੁਲੱਖਣੀ ਜੀ ਨਾਲ ਹੋਇਆ ਤੇ ਆਪ ਬਾਂਧਵਾਗੜ੍ਹ ਦੇ ਰਾਜੇ ਉਸ ਦੇ ਸਾਈ ਸੇਵਕ ਸਨ, ਜੋ ਨਾਈ ਦਾ ਕੰਮ ਸੀ ਉਹ ਕਰਿਆ ਕਰਦੇ ਸਨ। ਆਪ ਜੀ ਦੇ ਗੁਰੂ ਸ੍ਰੀ ਰਾਮਾਨੰਦ ਜੀ ਤੇ ਸਮਕਾਲੀ ਭਗਤ ਸਨ ਜਿਹੜੇ ਭਗਤ ਕਬੀਰ ਜੀ, ਭਗਤ ਰਵਿਦਾਸ ਜੀ ਸਨ। ਗੁਰਬਾਣੀ ਦੇ ਅੰਦਰ ਭਗਤ ਸੈਨ ਜੀ ਦਾ ਇੱਕ ਸ਼ਬਦ ਦਰਜ ਹੈ। 14 ਜੀ ਨੇ ਸੈਨ ਨਾਈ ਦੀ ਵਡਿਆਈ ਕਰਦੇ ਹੋਇਆਂ ਆਪਣੀਆਂ ਵਾਰਾਂ ਦੇ ਅੰਦਰ ਦਰਜ ਕੀਤਾ ਹੈ, ਸੁਣ ਪ੍ਰਤਾਪ ਕਬੀਰ ਕਾ, ਦੂਜਾ ਸਿੱਖ ਹੁਆ ਸੈਨ ਨਾਈ। ਭਗਤ ਕਬੀਰ ਜੀ ਵੀ ਰਾਮਾਨੰਦ ਦੇ ਵਿਦਿਆਰਥੀ, ਪਹਿਲੇ ਵਿਦਿਆਰਥੀ ਭਗਤ ਕਬੀਰ ਜੀ, ਪਹਿਲੇ ਸਿੱਖ ਭਗਤ ਕਬੀਰ ਜੀ ਤੇ ਦੂਜੇ ਸਿੱਖ ਭਗਤ ਸੈਨ ਜੀ ਹੋਏ ਨੇ। ਸੁਨ ਪ੍ਰਤਾਪ ਕਬੀਰ ਕਾ ਦੂਜਾ ਸਿੱਖ ਹੁਆ ਸੈਨ ਨਾਈ। ਭਗਤ ਕਬੀਰ ਜੀ ਦੀ ਜਦੋਂ ਇਹਨੇ ਵਡਿਆਈ ਸੁਣੀ ਨਾ, ਤੇ ਇਹਦੇ ਮਨ ਦੇ ਵਿੱਚ ਵੀ ਇੱਕ ਤਰ੍ਹਾਂ ਦੀ ਜਾਗ ਆ ਗਈ। ਇਹ ਵੀ ਭਗਤ ਰਾਮਾਨੰਦ ਜੀ ਦੇ ਜਾ ਕੇ ਸਿੱਖ ਪ੍ਰੇਮਾ ਭਗਤੀ ਕਰਨੀ, ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨੀ, ਤੇ ਸਵੇਰੇ ਰਾਜੇ ਦਾ ਜੋ ਨਾਈ ਦਾ ਕੰਮ ਹੁੰਦਾ ਹੈ, ਉੱਥੇ ਜਾ ਕੇ ਇਹ ਕਰਿਆ ਕਰਦੇ ਸਨ। ਇੱਕ ਦਿਨ ਆਏ ਸੰਤ ਪਰੌਣੇ, ਕੀਰਤਨ ਹੁਆ ਰੈਨ ਸਬਾਈ। ਇਹਨਾਂ ਦੇ ਘਰੇ ਸੰਤ ਰੂਪ ਪ੍ਰਾਹੁਣੇ ਆ ਗਏ ਨੇ, ਭਾਵ ਸੰਤ ਆ ਗਏ ਨੇ। ਉਹਨਾਂ ਦੀ ਸਾਰੀ ਰਾਤ ਇਹ ਸੇਵਾ ਕਰਦੇ ਰਹੇ ਨੇ, ਕੀਰਤਨ ਕਰਦੇ ਰਹੇ ਨੇ, ਤੇ ਅੰਮ੍ਰਿਤ ਵੇਲੇ ਉਹਨਾਂ ਨੂੰ ਛੱਡ ਕੇ ਇਹ ਆ ਨਹੀਂ ਸਕੇ, ਵਾਹਵਾ ਲੇਟ ਹੋ ਗਏ ਨੇ। ਆਏ ਸੰਤ ਪ੍ਰਾਹੁਣੇ, ਕੀਰਤਨ ਹੁਆ ਰੈਨ ਸਬਾਈ, ਛੱਡ ਨਾ ਸਕੇ ਸੰਤ ਜਨ, ਉਹਨਾਂ ਨੂੰ ਛੱਡ ਨਹੀਂ ਸਕਿਆ। ਰਾਜ ਦੁਆਰੇ ਨਾ ਸੇਵਾ ਕਮਾਈ, ਤੇ ਰਾਜ ਦੁਆਰੇ ਆਣ ਕੇ ਸੇਵਾ ਨਹੀਂ ਕਰ ਸਕਿਆ। ਸੰਤਾਂ ਦੀ ਸੇਵਾ ਵਿੱਚ ਲੱਗਿਆ ਰਿਹਾ ਹੈ, ਆਪਣੀ ਡਿਊਟੀ ਭੁੱਲ ਗਿਆ ਹੈ। ਸਾਧ ਜਨਾਂ ਨੂੰ ਸੈਨ ਰੂਪ ਸੁਧਾਰ ਜਾਇ ਕੈ। ਪ੍ਰਭੂ ਪਰਮਾਤਮਾ ਨੇ ਫਿਰ ਸੈਨ ਨਾਈ ਦਾ ਰੂਪ ਧਾਰਨ ਕਰ ਲਿਆ ਤੇ ਆਪ ਗਿਆ ਏ। ਆਇਆ ਰਾਣੇ ਨੂੰ ਰਜਾਈ, ਤੇ ਰਾਜੇ ਦੀ ਆਣ ਕੇ ਸੇਵਾ ਕਰ ਦਿੱਤੀ ਏ, ਰਾਜੇ ਨੂੰ ਖੁਸ਼ ਕਰ ਦਿੱਤਾ ਸੇਵਾ ਕਰਕੇ। ਸਾਧ ਜਨਾਂ ਨੂੰ ਵਿਦਾ ਕਰ, ਤੇ ਫਿਰ ਘਰ ਦੇ ਵਿੱਚ ਜਿਹੜੇ ਸੰਤ ਆਏ ਸਨ, ਦਿਨ ਦੇ ਚੜ੍ਹਾਅ ਦੇ ਨਾਲ ਉਹਨਾਂ ਨੂੰ ਵਿਦਿਆ ਕਰਕੇ ਰਾਜ ਦੁਆਰੇ ਗਿਆ ਸ਼ਰਮਾਈ। ਹੁਣ ਰਾਜ ਦੁਆਰੇ ਗਿਆ ਏ ਬੜਾ ਸ਼ਰਮਿੰਦਗੀ ਦੇ ਨਾਲ, ਭਈ ਰਾਜਾ ਮੈਨੂੰ ਝਿੜਕੇਗਾ, ਤੂੰ ਅੱਜ ਦੁਪਹਿਰੇ ਹੀ ਘਰ ਆਇਆ, ਇਤਨਾ ਲੇਟ ਹੋ ਗਿਆ। ਰਾਣੇ ਦੂਰੋਂ ਸੱਦ ਕੈ। ਰਾਜਾ ਨੇ ਜਦੋਂ ਵੇਖਿਆ, ਇੱਥੇ ਮੈਂ ਦੱਸ ਦਿਆਂ, ਭਾਈ ਜੀ ਨੇ, ਭਾਈ ਗੁਰਦਾਸ ਜੀ ਨੇ ਦਰਜ ਨਹੀਂ ਕੀਤਾ, ਰਾਜੇ ਦੇ ਸਰੀਰ ਦੇ ਉੱਤੇ ਕਿਤੇ ਥੋੜ੍ਹਾ ਜਿਹਾ ਕੋਹੜ ਸੀ, ਤੇ ਕੋਹੜ ਜਿਹੜਾ ਇਹ ਆਦਿ ਕਾਲ ਤੋਂ ਇੱਕ ਇਸ ਤਰ੍ਹਾਂ ਦੀ ਬਿਮਾਰੀ ਏ, ਠੀਕ ਨਹੀਂ ਹੁੰਦਾ। ਇੱਕ ਵਾਰੀ ਜਿਹਨੂੰ ਹੋ ਜੇ ਨਾ, ਇਹ ਚਮੜੀ ਦਾ ਰੋਗ ਏ, ਚਮੜੀ ਦੇ ਵਿੱਚੋਂ ਪਾਕ ਰਿਸਣ ਲੱਗ ਜਾਂਦੀ ਏ, ਤੇ ਫਿਰ ਇਹ ਪਾਕ ਰਿਸਦੀ ਰਹਿੰਦੀ ਏ, ਠੀਕ ਨਹੀਂ ਹੁੰਦਾ।
ਤੇ ਜਿਸ ਦਿਨ ਭਗਤ ਸੈਨ ਜੀ ਸੇਵਾ ਦੇ ਵਿੱਚ ਰਹੇ ਨੇ ਸੰਤਾਂ ਦੀ, ਉਸ ਦਿਨ ਆਪ ਪ੍ਰਭੂ ਨੇ ਆਣ ਕੇ ਜਦੋਂ ਸੈਨ ਨਾਈ ਦੀ ਥਾਂ ਤੇ ਡਿਊਟੀ ਦਿੱਤੀ ਹੈ, ਤੇ ਪਰਮਾਤਮਾ ਦੇ ਹੱਥ ਲੱਗਣ ਦੇ ਨਾਲ ਇਸ ਰਾਜੇ ਦਾ ਕੋਹੜ ਸੀ ਜਿਹੜਾ ਉਹ ਠੀਕ ਹੋ ਗਿਆ ਸੀ। ਤੇ ਰਾਜਾ ਜਿਹੜਾ ਇਸ ਗੱਲ ਨੂੰ ਵੇਖ ਕੇ ਬੜਾ ਹੈਰਾਨ ਹੋਇਆ। ਬਾਕੀ ਪ੍ਰਭੂ ਪਰਮਾਤਮਾ ਦੇ ਜਿਹਨੂੰ ਹੱਥ ਲੱਗ ਜਾਣ, ਉਹ ਫਿਰ ਅੰਦਰ ਦੀ ਬਿਰਤੀ ਹੈ ਜਿਹੜੀ ਉਹਦੀ ਸੰਤਾਂ ਮਹਾਂਪੁਰਸ਼ਾਂ ਵਾਲੀ ਹੋ ਜਾਂਦੀ। ਇਸ ਕਰਕੇ ਰਾਜੇ ਨੇ ਜਦੋਂ ਵੇਖਿਆ ਵੀ ਸੈਨ ਜੀ ਆ ਰਹੇ ਨੇ, ਤੇ ਦੂਰੋਂ ਉੱਠ ਕੇ ਨਾ ਇਹਨਾਂ ਨੂੰ ਆਪਣੀ ਪੋਸ਼ਾਕ ਏ ਜਿਹੜੀ ਉਹ ਪਵਾ ਦਿੱਤੀ ਹੈ। ਸਾਧ ਜਿਨ੍ਹਾਂ ਨੂੰ ਵਿਦਾ ਕਰ ਰਾਜ ਦੁਆਰੇ ਗਿਆ ਸਰਮਾਈ, ਰਾਣੇ ਦੂਰੋਂ ਸੱਦ ਕੇ ਗਲੋਂ ਪੋਸ਼ਾਕ ਮੋਲ ਪਹਿਰਾਈ। ਤੇ ਗਲ ਦੀ ਜਿਹੜੀ ਪੋਸ਼ਾਕ ਸੀ ਉਹ ਲਾਹ ਕੇ ਸੈਨ ਨਾਈ ਨੂੰ ਦੇ ਦਿੱਤੀ ਵੀ ਅੱਜ ਤੂੰ ਮੇਰੇ ਬਰਾਬਰ ਦਾ ਹੋ ਗਿਆ ਹੈ। ਵਸ ਕੀਤਾ ਹੋ ਤੁਝ ਅੱਜ। ਰਾਜਾ ਕਹਿੰਦਾ ਤੂੰ ਮੈਨੂੰ ਪ੍ਰੇਮ ਦੇ ਵਸ ਕਰ ਲਿਆ, ਮੇਰਾ ਰੋਗ ਠੀਕ ਹੋ ਕੇ ਤੇ ਮੈਂ ਤੇਰੇ ਵਸ ਹੋ ਗਿਆ ਹਾਂ। ਬੋਲੇ ਰਾਜਾ ਸੁਣੇ ਲਕਾਈ। ਰਾਜਾ ਵਡਿਆਈ ਕਰ ਰਿਹਾ ਸੈਨ ਨਾਈ ਦੀ, ਤੇ ਲੋਕੀ ਸੈਨ ਨਾਈ ਦੀ ਵਡਿਆਈ ਨੇ ਜਿਹੜੀ ਇਹ ਸੁਣ ਰਹੇ ਨੇ। ਪ੍ਰਗਟ ਕਰੈ ਭਗਤ ਵਡਿਆਈ। ਇਸ ਤਰ੍ਹਾਂ ਪ੍ਰਭੂ ਪਰਮਾਤਮਾ ਆਪਣੇ ਭਗਤਾਂ ਦੀ ਵਡਿਆਈ ਕਰਦਾ। ਸੋ ਇਹ ਸੰਖੇਪ ਜੀਵਨ ਸੈਨ ਨਾਈ ਜੀ ਦਾ ਅੱਜ ਦਾ ਆਗਮਨ ਦਿਵਸ ਜਾਣਦੇ ਹੋਇਆਂ ਆਪ ਸੰਗਤਾਂ ਦੀ ਸੇਵਾ ਦੇ ਵਿੱਚ ਹਾਜ਼ਰ ਕੀਤਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਇਹਨਾਂ ਦਾ ਇੱਕ ਹੀ ਸ਼ਬਦ ਹੈ। ਦੂਸਰਾ ਪਰਵ ਅੱਜ ਸੰਗਰਾਂਦ ਦਾ ਵੀ ਦਿਹਾੜਾ ਹੈ ਤੇ ਪੂਰਨਮਾਸ਼ੀ ਵੀ ਹੈ। ਸੰਗਰਾਂਦ ਦੇ ਦਿਹਾੜੇ ਧੰਨ ਗੁਰਬਾਣੀ ਦਾ ਜੋ ਸ਼ਬਦ ਹੈ, ਸ਼ਬਦ ਵਿਚਾਰਾਂ ਆਪਾਂ ਸਰਵਣ ਕਰਦੇ ਹਾਂ। ਆਓ ਗੁਰੂ ਚਰਨਾਂ ਦੇ ਨਾਲ ਜੁੜੀਏ, ਕਰੀਏ ਮਨ ਬਿਰਤੀਆਂ ਇਕਾਗਰ। ਬੋਲਣਾ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੂਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਹੋ।
ਪਾਵਨ ਸ਼ਬਦ ਜਿਸ ਦਾ ਆਪ ਸੰਗਤਾਂ ਨੇ ਪਾਠ ਸਰਵਣ ਕੀਤਾ ਹੈ, 12 ਮਾਹ ਦੀ ਬਾਣੀ ਦੇ ਵਿੱਚ 11ਵੀਂ ਪੌੜੀ ਪੋਹ ਮਹੀਨੇ ਦੇ ਪਰਥਾਏ ਧੰਨ ਗੁਰੂ ਅਰਜਨ ਦੇਵ ਜੀ ਦੁਆਰਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਦਰਜ ਕੀਤੀ ਹੋਈ ਹੈ।
ਪੋਖ ਪੋਹ ਦਾ ਮਹੀਨਾ ਹੈ, ਤੁਖਾਰ ਠੰਡ ਨੂੰ ਆਖਦੇ ਨੇ, ਬਰਫ਼ ਨੂੰ ਆਖਦੇ ਨੇ। ਨਾ ਵਿਆਪਈ, ਨਹੀਂ ਲੱਗਦੀ। ਕੰਠ ਮਿਲਿਆ ਹਰ ਨਾਉ। ਜਿਨ੍ਹਾਂ ਨੇ ਆਪਣੇ ਗਲ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਵਸਾਉਣਾ ਕੀਤਾ ਹੈ, ਉਹਨਾਂ ਨੂੰ ਜਿਹੜੀ ਜੜਤਾ ਦੀ ਠੰਡ ਹੈ ਨਾ, ਉਹ ਨਹੀਂ ਲੱਗਦੀ, ਜਿਹੜੀ ਪਾਪਾਂ ਦੀ ਠੰਡ ਹੈ ਨਾ, ਉਹ ਨਹੀਂ ਲੱਗਦੀ। ਭਾਵ ਉਸ ਮਨੁੱਖ ਨੂੰ ਪਾਪ ਨੇ ਜਿਹੜੇ ਉਹ ਛੂਹ ਨਹੀਂ ਸਕਦੇ, ਜਿਸ ਨੇ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਸਤਿਗੁਰੂ ਨੂੰ ਆਪਣੇ ਹਿਰਦੇ ਦੇ ਅੰਦਰ ਵਸਾਇਆ ਹੋਇਆ ਹੈ। ਪਾਣੀ ਦੇ ਤਿੰਨ ਰੂਪ ਨੇ। ਇੱਕ ਰੂਪ ਹੈ ਜੜਤਾ ਵਾਲਾ, ਜਿਹਨੂੰ ਅਸੀਂ ਬਰਫ਼ ਕਹਿ ਦਿੰਦੇ ਹਾਂ, ਇਹ ਜੜ ਰੂਪ ਹੋ ਗਿਆ ਹੈ, ਠੋਸ ਹੋ ਗਿਆ ਇਹ। ਦੂਜਾ ਤਰਲ ਰੂਪ ਦੇ ਵਿੱਚ, ਤੇ ਤੀਸਰਾ ਪਾਣੀ ਦਾ ਰੂਪ ਹੈ ਜਿਹੜਾ ਉਹ ਭਾਪ ਹੈ। ਜਦੋਂ ਪਾਣੀ ਨੂੰ 100 ਡਿਗਰੀ ਸੈਂਟੀਗ੍ਰੇਡ ਤਾਪਮਾਨ ਤੇ ਉਬਾਲਿਆ ਜਾਂਦਾ ਹੈ, ਫਿਰ ਇਹ ਭਾਪ ਬਣ ਕੇ ਆਕਾਸ਼ ਦੇ ਵਿੱਚ ਉੱਠਦਾ ਹੈ ਤੇ ਆਪਣੇ ਆਕਾਸ਼ੀ ਤੱਤ ਦੇ ਵਿੱਚ, ਭਾਵ ਜਲ ਤੱਤ ਜੋ ਵਾਸ਼ਪਨ ਰੂਪ ਦੇ ਵਿੱਚ, ਉਹਦੇ ਵਿੱਚ ਲੀਨ ਹੋ ਜਾਂਦਾ ਹੈ। ਤੇ ਤਰਲ ਪਦਾਰਥ ਜਿਹੜਾ ਇਹ ਸੰਸਾਰ ਦੇ ਵਿੱਚ ਧਰਤੀ ਤੇ ਸਰੋਵਰਾਂ 'ਚ, ਟੋਭਿਆਂ 'ਚ, ਨਦੀਆਂ ਨਾਲਿਆਂ ਦੇ ਵਿੱਚ ਵਹਿੰਦਾ ਰਹਿੰਦਾ ਹੈ। ਜਿਹੜੀ ਇਸ ਦੀ ਜੜਤਾ ਹੈ, ਬਰਫ਼ ਰੂਪ ਹੈ ਜਿਹੜਾ, ਉਹ ਪਹਾੜੀ ਏਰੀਆ ਦੇ ਵਿੱਚ ਰਹਿੰਦਾ ਹੈ। ਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਵਿੱਚ ਜਿਹੜਾ ਵੀ ਕੋਈ ਸ਼ਬਦ ਦਰਜ ਕੀਤਾ ਨਾ, ਉਹ ਐਵੇਂ ਨਹੀਂ ਹੈਗਾ, ਉਹਦਾ ਕੋਈ ਨਾ ਕੋਈ ਅੰਤਰੀਵ ਅਰਥ ਹੈ ਜਿਹੜਾ ਇਹ ਜ਼ਰੂਰ ਹੁੰਦਾ ਹੈ। ਜਿਹੜੇ ਮਨੁੱਖ ਦੀ ਜੜ ਬੁੱਧੀ ਹੈ, ਜਿਹੜੇ ਮਨੁੱਖ ਦੀ ਜੜ ਬੁੱਧੀ ਹੈ, ਬੁੱਧੀ ਪੰਜ ਪ੍ਰਕਾਰ ਦੀ ਹੁੰਦੀ। ਪਾਂਡਾ ਬੁੱਧੀ, ਜਿਹਦੇ ਤੋਂ ਪੰਡਤ ਬਣਿਆ ਹੈ, ਤੇਲੀਆ ਬੁੱਧੀ, ਚਮੜਾ ਬੁੱਧੀ, ਜੜ ਬੁੱਧੀ। ਜਿਹੜੇ ਮਨੁੱਖ ਦੀ ਜੜ ਬੁੱਧੀ ਹੋਵੇ ਨਾ, ਉਹਦਾ ਸੁਭਾਅ ਜਿਹੜਾ ਉਹ ਗੁਰਬਾਣੀ ਦੇ ਆਧਾਰ ਤੇ ਵਾਂਸ ਵਰਗਾ ਦੱਸਿਆ ਹੈ। ਹੁਣ ਵਾਂਸ ਦਾ ਕੀ ਸੁਭਾਅ ਹੈ? ਇਹਦੇ ਕੋਲੇ ਚੰਦਨ ਹੋਵੇ ਤੇ ਵਾਂਸ ਦੇ ਵਿੱਚ ਸੁਗੰਧੀ ਨਹੀਂ ਹੁੰਦੀ। ਨਿੰਮ ਬੜੀ ਕੌੜੀ ਏ, ਨਿੰਮ ਦੇ ਵਿੱਚ ਸੁਗੰਧੀ ਆ ਜਾਂਦੀ ਏ। ਭਾਵ ਸਾਰੀ ਜਿੰਨੀ ਵੀ ਬਨਸਪਤੀ ਹੈ ਨਾ, ਜਿੰਨੇ ਪ੍ਰਕਾਰ ਦੀ ਵੀ ਰੁੱਖਾਂ ਦੀ ਪੈਦਾਇਸ਼ ਏ, ਜਾਤੀਆਂ ਨੇ, ਸਾਰਿਆਂ ਦੇ ਵਿੱਚ ਬਨਸਪਤੀ ਸੁਗੰਧੀ ਨੂੰ ਗ੍ਰਹਿਣ ਕਰਦੀ ਹੈ, ਚੰਦਨ ਦੀ ਨੂੰ। ਜਿੱਥੇ ਚੰਦਨ ਦਾ ਬੂਟਾ ਹੋਏਗਾ, ਉੱਥੇ ਸਾਰੀ ਬਨਸਪਤੀ ਦੇ ਵਿੱਚੋਂ ਸੁਗੰਧੀ ਆਏਗੀ, ਪਰ ਵਾਂਸ ਜਿਹੜਾ ਇਹਦੇ ਵਿੱਚੋਂ ਸੁਗੰਧੀ ਨਹੀਂ ਆਏਗੀ, ਇਹ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਰਹਿ ਜਾਵੇਗਾ।
ਇੱਕ ਇਹ ਔਗਣ ਵਾਂਸ ਦੇ ਵਿੱਚ ਤੇ ਦੂਜਾ ਔਗਣ, ਜਦੋਂ ਗਰਮੀਆਂ ਦੇ ਦਿਨਾਂ ਦੇ ਵਿੱਚ ਜੇਠ ਹਾੜ ਦੇ ਤੱਤੀਆਂ ਲੋਆਂ ਚੱਲਦੀਆਂ ਨੇ ਤੇ ਇਹ ਜਿਹੜੇ ਵਾਂਸ ਹੁੰਦੇ ਨੇ, ਇਹ ਹਿੱਲਦੇ ਨੇ। ਵਾਂਸ ਜਦੋਂ ਦੂਜੇ ਵਾਂਸ ਦੇ ਨਾਲ ਰਗੜ ਖਾਂਦਾ ਹੈ, ਇਹਦੇ ਵਿੱਚੋਂ ਅੱਗ ਪੈਦਾ ਹੁੰਦੀ ਹੈ। ਇਹ ਆਪ ਵੀ ਸੜ ਜਾਂਦਾ ਹੈ ਤੇ ਜੰਗਲ ਨੂੰ ਵੀ ਅੱਗ ਲੱਗ ਜਾਂਦੀ ਹੈ, ਦੂਜਿਆਂ ਨੂੰ ਵੀ ਸਾੜ ਦਿੰਦਾ ਹੈ। ਇਹ ਦੂਜਾ ਔਗਣ ਹੈ। ਇਸੇ ਤਰ੍ਹਾਂ ਜਿਹੜੇ ਮਨੁੱਖ ਦੀ ਜੜ ਬੁੱਧੀ ਹੋਏਗੀ, ਉਹਦੇ ਤੇ ਕਿਸੇ ਪ੍ਰਕਾਰ ਦੇ ਗਿਆਨ ਦਾ ਅਸਰ ਨਹੀਂ ਆਏਗਾ, ਉਹਦੇ ਵਿੱਚੋਂ ਤੁਹਾਨੂੰ ਗਿਆਨ ਦੀ ਸੁਗੰਧੀ ਨਹੀਂ ਮਿਲੇਗੀ। ਜਿਹੜੇ ਮਨੁੱਖ ਦੀ ਜੜ ਬੁੱਧੀ ਹੋਏਗੀ ਨਾ, ਉਹਨੂੰ ਤੁਸੀਂ ਕਿੰਨਾ ਵੀ ਜ਼ੋਰ ਲਾ ਲਵੋ, ਉਹ ਸਿਆਣਾ ਨਹੀਂ ਹੋਏਗਾ, ਉਹਦੇ ਤੇ ਗਿਆਨ ਦਾ ਅਸਰ ਨਹੀਂ ਹੋਏਗਾ। ਤੇ ਦੂਸਰਾ ਉਹਦੇ 'ਚ ਇਹ ਔਗਣ ਹੋਏਗਾ, ਉਹ ਆਪ ਵੀ ਸੜੇਗਾ ਈਰਖਾ ਦਵੈਸ਼ ਦੀ ਅੱਗ ਦੇ ਵਿੱਚ ਤੇ ਆਪਣੇ ਚੁਗਿਰਦੇ ਨੂੰ ਵੀ ਸਾੜਦਾ ਰਹੇਗਾ। ਤਾਂ ਕਰਕੇ ਗੁਰੂ ਮਹਾਰਾਜ ਜੀ ਨੇ ਇੱਥੇ ਕਿਰਪਾ ਕੀਤੀ, ਪੋਖ ਤੁਖਾਰ ਨਾ ਵਿਆਪਈ। ਜਿਹੜਾ ਪੋਹ ਦਾ ਮਹੀਨਾ ਹੈ ਨਾ, ਇਹਦੇ 'ਚ ਜਿਹੜੀ ਜੜਤਾ ਵਾਲੀ ਬੁੱਧੀ ਹੈ ਨਾ, ਉਹ ਨਹੀਂ ਵਿਆਪੇਗੀ। ਕਿਉਂ ਨਹੀਂ ਵਿਆਪੇਗੀ? ਕੰਠ ਮਿਲਿਆ ਹਰ ਨਾਉ। ਪਰਮਾਤਮਾ ਦਾ ਨਾਮ ਹੈ ਜਿਹੜਾ, ਇਹ ਸਾਡੀ ਬੁੱਧੀ ਨੂੰ ਤੇਜ਼ ਕਰਦਾ ਹੈ। ਇਹ ਮੈਂ ਨਹੀਂ ਕਹਿ ਰਿਹਾ, ਆਪਣੇ ਕੋਲੋਂ ਦਾਸ ਨੇ ਕਦੇ ਵੀ ਕੋਈ ਗੱਲ ਨਹੀਂ ਆਖੀ। ਜੇ ਕੋਈ ਆਖੀ ਹੈ ਤੇ ਉਹ ਸਮਝਾਉਣ ਵਾਸਤੇ ਆਖੀ ਹੈ, ਤੇ ਉਹ ਵੀ ਗੁਰਬਾਣੀ ਦੇ ਵਿੱਚੋਂ ਹੀ ਸਿੱਖੀ ਹੈ। ਆਪਾਂ ਜਾਪ ਸਾਹਿਬ ਦੀ ਬਾਣੀ ਹਰ ਰੋਜ਼ ਪੜ੍ਹਦੇ ਹਾਂ ਨਾ, ਉਹਦੇ ਅੰਦਰ ਦਰਜ ਹੈ, ਸਿੱਧ ਦਾ ਬੁੱਧ ਦਾ ਬ੍ਰਿਧ ਕਰਤਾ। ਬ੍ਰਿਧ ਦਾ ਅਰਥ ਹੁੰਦਾ ਵਧਾਉਣਾ, ਸਿੱਧ ਦਾ ਸਿੱਧੀ ਤੇ ਬੁੱਧ ਦਾ ਬੁੱਧੀ। ਇਹ ਦੋ ਗੁਣ ਨੇ ਜਿਹੜੇ ਜਿਹੜੇ ਮਨੁੱਖ ਦੇ ਕੋਲ ਹੁੰਦੇ ਨੇ, ਉਹ ਆਪਣੇ ਜੀਵਨ ਦੇ ਵਿੱਚ ਸਫਲ ਹੁੰਦਾ, ਕਾਮਯਾਬ ਹੁੰਦਾ ਹੈ। ਇੱਕ ਤਾਂ ਬੁੱਧੀ ਦਾ ਤੇਜ਼ ਹੋਣਾ ਤੇ ਦੂਜੀ ਉਸ ਪਰਮਾਤਮਾ ਤੋਂ ਸਿੱਧੀ ਦੀ ਪ੍ਰਾਪਤੀ ਹੋਣੀ। ਸਿੱਧੀ ਤੋਂ ਭਾਵ ਜਿਹੜੇ ਕੰਮ ਨੂੰ ਵੀ ਉਹ ਹੱਥ ਪਾ ਲਵੇ ਨਾ, ਉਹ ਕੰਮ ਸਿੱਧਾ ਹੋ ਜਾਵੇ, ਉਹਦੇ 'ਚ ਕੋਈ ਵੀ ਵਿਘਨ ਨਾ ਪਵੇ। ਆਪਾਂ ਗੁਰੂ ਮਹਾਰਾਜ ਜੀ ਦੇ ਅੱਗੇ ਤਾਂ ਹੀ ਤੇ ਅਰਦਾਸ ਕਰਕੇ ਕਾਰਜ ਕਰਦੇ ਹਾਂ ਵੀ ਸੱਚੇ ਸਤਿਗੁਰ ਤੁਹਾਡੀ ਕਿਰਪਾ ਦੇ ਨਾਲ ਇਹ ਕਾਰਜ ਕਰਨ ਲੱਗੇ ਹਾਂ ਤੇ ਇਹ ਕਾਰਜ ਜਿਹੜਾ ਇਹਦੇ 'ਚ ਕੋਈ ਵਿਘਨ ਨਾ ਪਵੇ, ਇਹਨੂੰ ਕਹਿੰਦੇ ਨੇ ਸਿੱਧੀ। ਸਿੱਧ ਦਾ ਬੁੱਧ ਦਾ ਬ੍ਰਿਧ ਕਰਤਾ। ਜਾਪ ਸਾਹਿਬ ਦੀ ਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਦਾ ਫਰਮਾਨ ਹੈ, ਉਹ ਪਰਮਾਤਮਾ ਨੇ ਜਿਹੜਾ ਸਾਡੀ ਬੁੱਧੀ ਨੂੰ ਤੀਵਰ ਕਰਨ ਵਾਲਾ ਹੈ, ਤੇਜ਼ ਕਰਨ ਵਾਲਾ ਹੈ। ਤੇ ਧੰਨ ਗੁਰੂ ਅਰਜਨ ਦੇਵ ਜੀ ਵੀ ਇੱਥੇ ਕਿਰਪਾ ਕਰਦੇ ਨੇ, ਕੰਠ ਮਿਲਿਆ ਹਰ ਨਾਉ। ਜਿਨ੍ਹਾਂ ਦੇ ਗਲ ਦੇ ਵਿੱਚ ਜਾਂ ਜਿਹੜੇ ਉਸ ਪ੍ਰਭੂ ਪਰਮਾਤਮਾ ਨੂੰ ਜਪਦੇ ਰਹਿੰਦੇ ਨੇ, ਸਿਮਰਨ ਕਰਦੇ ਨੇ, ਤੇ ਉਸ ਵਾਹਿਗੁਰੂ ਨੇ ਜਿਨ੍ਹਾਂ ਨੂੰ ਆਪਣੇ ਗਲ ਦੇ ਨਾਲ ਲਾ ਲਿਆ ਹੈ, ਉਹਨਾਂ ਨੂੰ ਹਰੀ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਇਤਨੀ ਹੁੰਦੀ ਹੈ ਕਿ ਉਹਨਾਂ ਦੀ ਜਿਹੜੀ ਜੜ ਬੁੱਧੀ ਹੈ ਨਾ, ਤੁਖਾਰ ਵਰਗੀ, ਉਹ ਵੀ ਪਿਘਲ ਕਹਤੇ ਪਾਂਡਾ ਬੁੱਧੀ, ਭਾਵ ਬੜੀ ਨਿਰਮਲ ਬੁੱਧੀ ਬਣ ਜਾਂਦੀ ਹੈ। ਜਦੋਂ ਮੈਂ ਪੋਹ ਮਹੀਨੇ ਦੀ ਸੰਗਰਾਂਦ ਕਰਦਾ, ਇੱਕ ਗੱਲ ਮੈਨੂੰ ਬੜੀ ਯਾਦ ਆ ਜਾਂਦੀ। ਅਸੀਂ ਨਿੱਕੇ ਨਿੱਕੇ ਜਿਹੇ ਸੀ, ਜਪਜੀ ਸਾਹਿਬ ਦੀ ਰੌਲ ਲਾਉਂਦੇ ਸੀ ਤੇ ਕੁਦਰਤੀ ਪੋਹ ਮਹੀਨੇ ਦੇ ਵਿੱਚ ਜਿਵੇਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਆਉਂਦੇ ਨੇ, ਐਵੇਂ ਗੁਰੂ ਮਹਾਰਾਜ ਜੀ ਦਸਵੇਂ ਪਾਤਸ਼ਾਹ ਦਾ ਅਵਤਾਰ ਦਿਹਾੜਾ ਵੀ ਕਈ ਵਾਰੀ ਆ ਜਾਂਦਾ ਹੈ। ਐਤਕੀ ਤਾਂ ਨਹੀਂ, ਅੱਗੇ ਪਿੱਛੇ ਹੋ ਗਿਆ, ਕਿਉਂਕਿ ਪੱਖ ਦੇ ਹਿਸਾਬ ਨਾਲ ਆਉਂਦਾ ਹੈ, ਉਹ ਨਾਲ ਵੀ ਆ ਜਾਂਦਾ ਹੈ। ਪੋਹ ਦੀ ਸੰਗਰਾਂਦ ਨੂੰ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਨਾ ਸੀ ਤੇ 3 ਪੋਹ ਦਾ ਧੰਨ ਗੁਰੂ ਮਹਾਰਾਜ ਜੀ ਦਾ ਅਵਤਾਰ ਪੁਰਬ ਸੀ ਦਸਵੇਂ ਪਾਤਸ਼ਾਹ ਦਾ, ਉਹ ਮਨਾਉਣਾ ਸੀ। ਤੇ ਗ੍ਰੰਥੀ ਸਿੰਘ ਸੀ ਜਿਹੜਾ, ਉਹਨੇ ਸੰਥਿਆ ਵੀ ਪਤਾ ਨਹੀਂ ਕੀਤੀ ਕਿ ਨਹੀਂ ਕੀਤੀ, ਤੇ ਉਹ ਗੁਰਬਾਣੀ ਦੇ ਅਰਥ ਕਰਨ ਲੱਗ ਗਿਆ। ਪੋਖ ਤੁਖਾਰ ਨਾ ਵਿਆਪੀ, ਕਹਿੰਦਾ ਪੋਹ ਦੇ ਮਹੀਨੇ ਵਿੱਚ ਕਿਸੇ ਨੂੰ ਪਾਲਾ ਨਹੀਂ ਲੱਗਦਾ। ਕੰਠ ਮਿਲਿਆ ਹਰ ਨਾਉ, ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਰਹਿੰਦੇ ਨੇ। ਤੇ ਇੱਕ ਸੰਗਤ ਦੇ ਵਿੱਚ ਗੁਰਮੁਖ ਪਿਆਰਾ ਸੀ, ਉਹ ਖੜਾ ਹੋ ਗਿਆ, ਕਹਿੰਦਾ ਬਾਬਾ ਜੀ ਆਹ ਕੇਸ ਦੀ ਬੁੱਕਲ ਕਿਉਂ ਮਾਰੀ, ਲਾਹ ਕੇ ਪਰਾਂ ਰੱਖ ਦੇ, ਹੁਣ ਤੇਰੇ ਜਿੰਨਾ ਤਾਂ ਪਰਮਾਤਮਾ ਦਾ ਨਾਮ ਕੋਈ ਗੱਲ ਦੇ ਨਾਲ ਜਪ ਹੀ ਨਹੀਂ ਸਕਦਾ ਜਿੰਨਾ ਤੂੰ ਜਪੀ ਜਾਂਦਾ, ਸਵੇਰੇ ਉੱਠਦਾ 4 ਵਜੇ ਲੱਗ ਜਾਂਦਾ, ਇੰਨਾ ਤਾਂ ਕਿਸੇ ਤੋਂ ਨਹੀਂ ਜਪਿਆ ਜਾਂਦਾ। ਤੇ ਗ੍ਰੰਥੀ ਨੂੰ ਸਵਾਲ ਨਹੀਂ ਸੀ ਆਇਆ। ਸੋ ਇਸ ਤਰ੍ਹਾਂ ਗੁਰਬਾਣੀ ਹੈ ਜਿਹੜੀ, ਇਹਦੇ ਅਰਥ ਬਿਨਾਂ ਸਿੱਖੇ ਤੋਂ, ਬਿਨਾਂ ਸਮਝੇ ਤੋਂ, ਬਿਨਾਂ ਵਿਚਾਰੇ ਤੋਂ ਜਿਹੜੇ ਨੇ, ਉਹ ਫਿਰ ਇਸ ਤਰ੍ਹਾਂ ਜਵਾਬ ਦੇਣਾ ਜਿਹੜਾ ਬੜਾ ਔਖਾ ਹੋ ਜਾਂਦਾ। ਸੋ ਤੁਖਾਰ ਦਾ ਅਰਥ ਹੈ ਜਿਹੜਾ, ਇਹ ਬਰਫ਼ ਹੁੰਦਾ ਹੈ ਤੇ ਪੋਹ ਦੇ ਮਹੀਨੇ ਦੇ ਵਿੱਚ ਤਕਰੀਬਨ ਹੀ ਬਰਫ਼ ਪੈਂਦੀ ਹੈ। ਜਿਵੇਂ ਗੁਰਬਾਣੀ ਦੇ ਅੰਦਰ ਸਾਉਣ ਦਾ ਮਹੀਨਾ ਜਦੋਂ ਆਇਆ ਸੀ, ਸਾਵਣ ਸਰਸੀ ਕਾਮਣੀ, ਉੱਥੇ ਗੁਰੂ ਮਹਾਰਾਜ ਜੀ ਨੇ ਮੀਂਹ ਦਾ ਦ੍ਰਿਸ਼ਟਾਂਤ ਦੇ ਕੇ ਸਮਝਾਇਆ ਸੀ। ਉਵੇਂ ਜਿਵੇਂ ਇੱਥੇ ਬਰਫ਼ ਦੇ ਨਾਲ ਸਾਡਾ ਕੋਈ ਲੈਣਾ ਦੇਣਾ।